ਬੁੜੀਆਂ ਵੀ ਯਾਰ ਕੰਜਰ ਦੀਆਂ ਬਾਲੀ ਬੂਲੀ ਦਿੰਦੀਆਂ ਨਹੀਂ, ਰੋਜ਼ ਖੱਟਾ ਕਰਕੇ ਬਹਿ, ਰੋਜ਼ ਦੁੱਧ ਖੱਟਾ ਹੋ ਜਾਂਦਾ। ਖੇਤ ਕਾਹਦਾ ਲਿਆਉਣੇ ਆ, ਮੇਰੇ ਤਾਂ ਗੇੜਿਆਂ 'ਚ ਹੀ ਲੰਘ ਜਾਂਦਾ ਸਾਰਾ ਦਿਨ। ਹੋਰ ਵੀ ਭਲੀਓ ਤੁਸੀਂ ਬਾਲੀ ਦੇ ਦਿਓ, ਦੁੱਧ ਠੀਕ ਰਹੇ ਮਾੜਾ ਮੋਟਾ ਆਉਣ ਯਾਰ, ਉਹ ਬਣ ਜਾਂਦੀ ਆ ਦਹੀਂ। ਵਿਚਾਰੇ ਕੀ ਕਰਨ, ਨਰਮਾ ਗੁੱਟਦੇ ਨੇ। ਕੀ ਯਾਰ, ਮੇਰੇ ਤਾਂ ਗੋਡੇ ਖੜਾ ਦੇਣਗੀਆਂ।
ਉਹ ਹੋਰ ਵੀ ਤਾਇਆ?
ਠੀਕ ਆ, ਠੀਕ ਆ ਸ਼ੇਰਾ।
ਕਿੱਧਰ ਚੱਲਿਆ?
ਉਹ ਭਾਈ ਯਾਰ, ਉਹ ਮੁੰਡੇ ਗੁੱਟਦੇ ਨੇ ਉੱਥੇ ਖੇਤ ਨਰਮਾ ਆਪਣੇ।
ਹਾਂ ਹਾਂ।
ਉਹ ਬੁੜੀਆਂ ਬਾਲੀ ਨਹੀਂ ਦਿੰਦੀਆਂ, ਪਤਾ ਨਹੀਂ ਰੋਜ਼ ਦੁੱਧ ਖੱਟਾ ਹੋ ਜਾਂਦਾ। ਮੇਰਾ ਤਾਂ ਗੇੜਿਆਂ 'ਚ ਹੀ ਗੋਡੇ ਖੜਾਉਣਗੀਆਂ ਮੈਨੂੰ ਲੱਗਦਾ। ਦੁੱਧ ਲੈ ਕੇ ਚੱਲਿਆ ਦੁਬਾਰੇ, ਪਿੰਡੋਂ ਲਿਆਏ ਜਾ ਕੇ, ਕਹਿੰਦੇ ਬਾਪੂ ਲੈ ਕੇ ਆ, ਹੁਣ ਲੈ ਕੇ ਤਾਂ ਆਉਣੀ ਤੀ ਫਿਰ।
ਉਹ ਬਾਟ ਹੀ ਬਾਹਲੀ ਪੈ ਜਾਂਦੀ ਆ।
ਹੋਰ ਬਾਟ ਬਾਹਲੀ ਐ, ਖੇਤ ਬਰੋਹੀਆਂ 'ਚ ਖੇਤ ਆ, ਕਿਹੜਾ ਨੇੜੇ ਆ ਯਾਰ, ਐਂ ਲੰਘ ਜਾਂਦਾ ਮੇਰਾ ਤਾਂ ਟਾਈਮ।
ਦੁੱਧ ਐਂ ਕਿਵੇਂ ਖੱਟਾ ਹੋ ਜਾਂਦਾ ਫਿਰ? ਭਾਂਡਾ ਭੂੰਡਾ ਨਹੀਂ ਸਾਫ਼ ਹੋਣਾ ਜਾਂ ਵੀ ਦਹੀਂ ਦੂਹੀਂ ਵਾਲੇ, ਲੱਸੀ ਲੁੱਸੀ ਵਾਲੇ ਹੱਥ ਲਾ ਲੈਂਦੇ ਨਾ।
ਗੌਰ ਨਹੀਂ ਕਰਦੀਆਂ ਹੁਣ।
ਬਾਲੀ ਬੂਲੀ ਜਾਂ ਫਿਰ ਉਹ ਨਹੀਂ ਦਿੱਤੀ।
ਬਾਲੀ ਬੂਲੀ ਨਹੀਂ ਦਿੱਤੀ ਹੋਣੀ, ਹੁਣ ਦੁਬਾਰੇ ਲੈ ਕੇ ਆਇਆ।
ਉਹ ਤਾਇਆ ਤੂੰ ਐਂ ਤਾਂ ਦੇਖ ਲੈ, ਕਹੇ ਜਾ ਰਾਹ।
ਹਾਂ।
ਤੇ ਉਹ ਹਵੇਲੀ ਲਵੇ, ਤੈਨੂੰ ਪਤਾ ਉੱਥੇ ਭੂਤਾਂ ਪ੍ਰੇਤਾਂ ਕਹਿੰਦੇ ਰਹਿੰਦੀਆਂ ਨੇ। ਬਾਕੀ ਸਿਖਰ ਦੁਪਹਿਰ ਉੱਤੋਂ ਤੇਰੇ ਕੋਲੇ ਦੁੱਧ ਆ, ਦੁੱਧ ਨੂੰ ਤਾਂ ਕਹਿੰਦੇ ਭੂਤ ਪ੍ਰੇਤ ਦੂਰੋਂ ਆਉਂਦੀ ਹੈਗੀ ਕੱਚੇ ਦੁੱਧ ਤੇ ਤਾਂ।
ਉਹ ਸਿਰਾ ਦੇਖ, ਆਪਾਂ ਭੂਤ ਭਾਤ ਤੋਂ ਤਾਂ ਨਹੀਂ ਡਰਦੇ, ਵੱਡਾ ਕੋਈ ਪ੍ਰੇਤ ਨਾ ਹੋਵੇ, ਉਹਦਾ ਡਰ ਹੁੰਦਾ ਆਪਾਂ ਨੂੰ ਤਾਂ। ਛੋਟੀਆਂ ਮੋਟੀਆਂ ਭੂਤਾਂ ਤੋਂ ਆਪਾਂ ਕਿੱਥੇ ਡਰਦੇ ਆ ਯਾਰ, ਹੈਂ?
ਵਾਹ ਓਏ ਤੇਰੇ ਤਾਇਆ।
ਹੋਰ।
ਲੈ ਟੋ ਖੜ ਜਾ 2 ਮਿੰਟ, ਬਾਹਲੀ ਕਾਹਲ ਹੋਈ ਆ।
ਹਾਂ।
ਤੇ ਮੈਂ ਕਿਹਾ ਆਹ ਨਿਗਾਹ ਬਣਾਈ ਸੀ, ਐਨਕਾਂ ਹੀ ਲਾਈ ਫਿਰਦਾ।
ਹੋਰ ਇਹ ਵੀ ਬਣਾ ਕੇ ਹਟਿਆਗਾ, ਤਾਂ ਹੀ ਤਾਂ ਰੱਖਦਾਗਾ ਐਨਕਾਂ ਲਾ ਕੇ ਹੁਣ।
ਬਣ ਗਈ ਵਧੀਆ?
ਵਧੀਆ ਦੀਂਦਾ, ਵਧੀਆ ਦੂਰ ਤੱਕ ਦੀਂਦਾ। ਉਹ ਤੱਕ ਦੀਂਦਾ, ਦੇਖ ਉਹ ਟਰਾਂਸਫਾਰਮ ਵੀ ਦਿਸੀ ਜਾਂਦਾ ਮੈਨੂੰ ਤਾਂ।
ਅੱਛਾ, ਅੱਛਾ।
ਹਾਂ।
ਇੱਕ ਤੂੰ ਐਂ ਕਰ, ਐਂ ਸਾਰਾ ਦਿਨ ਜਬਕਦਾ ਫਿਰਦਾ।
ਹਾਂ।
ਉਹ ਜਿਹੜੀ ਉਹ ਨਹੀਂ ਹੁੰਦੀ ਸਕੂਟਰੀ ਜੀ?
ਹਾਂ।
ਰੇਸ ਜਿਹੀ ਵਾਲੀ, ਬੈਟਰੀ ਵਾਲੀ, ਉਹ ਲੈ ਲਾ।
ਉਹ ਨਹੀਂ ਭਾਈ ਆਪਾਂ ਤੋਂ ਚੱਲਦੀ ਚੁਲਦੀ।
ਉਹ ਚਲਾ ਲੇਗਾ, ਸਾਈਕਲ ਤਾਂ ਸੌਖੀ ਆ ਉਹ।
ਉਹ ਨਹੀਂ ਚੱਲਦੀ ਮੈਂ ਸ਼ੇਰਾ, ਨਹੀਂ ਚੱਲਦੀ ਮੈਥੋਂ, ਮੈਨੂੰ ਪਤਾ। ਚੱਲ ਲੇਟ ਨਾ ਕਰਾ, ਚਾਹ ਕਰਨੀ ਆ ਉਹਨਾਂ ਨੇ ਵਿਚਾਰਿਆਂ ਨੇ।
ਰਸਤਾ ਗਲਤ ਆ, ਦੁਪਹਿਰ ਆ, 10 ਮਿੰਟ ਠਹਿਰ ਕੇ ਆ ਜਾਂਦਾ।
ਉਹ ਤੈਨੂੰ ਦੱਸੀ ਇੰਨਾ, ਭੂਤ ਤੋਂ ਤਾਂ ਮੈਂ ਡਰਦੀ ਨਹੀਂ, ਵੱਡਾ ਪ੍ਰੇਤ ਪ੍ਰੂਤ ਨਾ ਹੋਵੇ।
ਤੇਰੀ ਮਰਜ਼ੀ ਆ ਭਾਈ, ਕੀ ਕਰ ਸਕਦੇ ਆ।
ਨਵੀਆਂ ਰਾਇਆਂ ਦੇਣ ਆ ਜਾਂਦੇ ਨੇ। ਇਹ ਕੰਜਰ ਦਾ ਹੋਰ ਹੀ ਰਾਇਆਂ ਜੀਆਂ ਦੇਖ ਲੈ। ਅਕੇ ਭੂਤਾਂ, ਭੂਤਾਂ ਹਾਲ ਤੱਕ ਦੇਖੀ ਤਾਂ ਹੈ ਨਹੀਂ ਕਦੇ। ਹੈਂ? ਵਾਹ ਓਏ ਤੇਰੇ, ਪ੍ਰੇਤ ਪ੍ਰੂਤ ਤੋਂ ਡਰਦੇ ਹੁੰਦੇ ਵੱਡੇ ਬੁੜੇ ਪਹਿਲਾਂ ਵੀ ਵੱਡਾ ਪ੍ਰੇਤ ਨਾ ਕਿਤੇ ਆ ਜੇ। ਆ ਭੂਤਾਂ ਭੂਤਾਂ ਗੱਲ ਕੀ ਐ? ਨਾ ਊਈਂ ਪਖੰਡਬਾਜ਼ ਆ, ਕਿਹੜਾ ਭੂਤ, ਮੈਂ ਤਾਂ ਦੇਖੀ ਨਹੀਂ ਭਾਈ ਹਾਲ ਤੱਕ। ਚੱਲ, ਗੱਲ ਤਾਂ ਊਂ ਸਹੀ ਲੱਗੀ ਮੈਨੂੰ ਮੁੰਡੇ ਦੀ ਵੀ ਦੁੱਧ ਭਾਈ ਗਲਤ ਹੁੰਦਾ ਸਿਖਰ ਦੁਪਹਿਰੇ। ਮੈਨੂੰ ਲੱਗਦਾ ਦੁਬਾਰੇ ਨਾ ਖੱਟਾ ਹੋ ਜੇ ਇਹ, ਜਿਹੜੇ ਹਿਸਾਬ ਨਾਲ ਮੈਂ ਤੁਰਦਾ, ਕਾਹਲੀ ਕਾਹਲੀ ਤੁਰ।
ਇਨਸਾਨੀ ਖੁਸ਼ਬੂ, ਲੱਗਦਾ ਹੈ ਭੋਜਨ ਮਿਲੂਗਾ। ਖੂਨ ਦੇ ਨਾਲ ਪਿਆਸ ਬੁਝਾਉਂਗੀ, ਇਨਸਾਨੀ ਖੂਨ ਪੀਉਂਗੀ।
ਓਏ ਆ ਬਾਜਾਂ ਜੀਆਂ ਕਿਹਦੀਆਂ ਆਈ ਜਾਂਦੀਆਂ ਨੇ?
ਇਨਸਾਨੀ ਖੂਨ।
ਉਹ ਆਹ ਕੌਣ ਹੈ?
ਅੱਜ ਤੇਰੇ ਖੂਨ ਨਾਲ ਪਿਆਸ ਬੁਝਾਉਂਗੀ।
ਓਏ ਕੌਣ ਹੈ? ਓਏ ਕਿਤੇ ਮੁੰਡਾ ਕਹਿ ਕੇ ਗਿਆ ਸੀ, ਉਹ ਭੂਤਾਂ ਭਾਤਾਂ ਵਾਲੀ ਗੱਲ ਸਹੀ ਤਾਂ ਨਹੀਂ?
ਖਾ ਜਾਊਂਗੀ।
ਓ ਭਾਈ, ਤੂੰ ਕੌਣ ਹੈ?
ਮੈਂ ਚੰਨੋ ਚੜੇਲ।
ਹੈਂ?
ਚੰਨੋ ਚੜੇਲ।
ਚੰਨੋ ਚੰਡੇਲ?
ਖਾ ਜਾਊਂਗੀ, ਚਿੰਬੜ ਜਾਊਂਗੀ।
ਹੈਂ? ਫਿਰ ਖੜੀ ਕੀ ਕਰਦੀ ਆ? ਚੁੰਬੜ ਜਾ, ਓ ਚੁੰਬੜ ਜਾ, ਓ ਖੜ ਜਾ, ਖੜ ਜਾ, ਖੜ ਜਾ, ਓ ਖੜ ਜਾ ਭਾਈ, ਖੜ ਜਾ, ਚੁੰਬੜ ਜਾ, ਕਿੱਧਰ ਜਾਨੀ ਆ?
ਮੈਂ ਕਿੱਥੋਂ ਪਾਗਲ ਨੂੰ ਪੰਗਾ ਲੈ ਲਿਆ? ਬੱਚਾ ਫਿਰਦਾ। ਬਚਾਓ! ਬਚਾਓ!